ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ ਸੁਬਾਹ ਸੁਬਾਹ ਹੀ। ਪਹਿਲੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਮਚਾਈਏ ਯਾਰ ਬਿਹਤਰ ਲਗਾ। ਇੱਕ ਜੋੜੀ ਤਾਂ ਬਾਬੇ ਸਹੀ ਸੀ ਆਪਣੀ ਤੇ ਇੱਕ ਜੋੜੀ ਖਰਾਬ ਹੋ ਗਈ ਬਈ, ਠੀਕ ਹੈ। ਆਪਣੇ ਫੂੰਜੇ ਵਾਲੇ ਦਾ ਤੇ ਟੂਸਿਆਂ ਵਾਲੇ ਦੀ ਪੱਠੀ ਤਾਂ ਸਹੀ ਲੱਗ ਗਈ ਜਮਾਂ, ਜਿਹੜਾ ਉਹ ਕਬੂਤਰ ਬੈਠਾ ਉਹ ਤੇ ਇਹਦੇ ਨਾਲ ਵਾਲੀ ਕਬੂਤਰ ਉਹ ਪਰਾਂ ਬੈਠੀ ਆ, ਉਹ ਵਾਲੀ ਖੱਟੀਆਂ ਵਾਲੀ, ਇਹਦਾ ਸਹੀ ਹੈ। ਤੇ ਘੋੜੇ ਨਾਲ ਜਿਹੜੀ ਆਪਾਂ ਕਬੂਤਰੀ ਲਾਈ ਸੀ ਘੋੜਾ ਤੇ ਉਹ ਸ਼ਾਹ ਅੱਖੀ ਹੈ ਨਾ ਉਹ ਬੈਠੀ, ਉਹ ਪਤੰਦਰ ਦੀ ਸ਼ਾਹ ਅੱਖੀ ਬਲੈਕ ਨਾਲ ਲੱਗ ਗਈ ਆਪਣੇ ਨਾਲ ਜਾ ਕੇ ਯਾਰ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਫਿਰ ਲੱਗ ਗਈ ਤਾਂ ਲੱਗ ਗਈ ਹਨਾ। ਤੇ ਇਧਰੋਂ ਲਾਈਟਾਂ ਲੂਟਾਂ ਕਰਦੇ ਬੰਦ ਤੇ ਦੇਖਦੇ ਆ ਕੀ ਬਣਦਾ ਹੈ, ਕੀ ਕਰਗੇ ਕੀ ਨਾ ਕਰਗੇ। ਹਾਂਜੀ ਬਾਬਿਓ, ਤੇ ਮੈਂ ਕਿਹਾ ਕਰ ਦਈਏ ਕਦੀ ਕਲਿੱਪ ਸ਼ੂਟ ਭਾਈ ਤੜਕੇ ਦੀ, ਬਾਰਾਂ ਇੱਕ ਵੱਜ ਗਏ ਤੇ ਯਾਰ ਮਿੱਤਰ ਆਏ ਸੀਗੇ ਮਿਲਣ ਤੇ ਨਾਲੇ ਮੈਂ ਕਿਹਾ ਸਾਨੂੰ ਉਹਨਾਂ ਨਾਲ ਮਿਲਾਉਣੇ ਆ, ਠੀਕ ਹੈ ਕਿ ਨਹੀਂ। ਅੰਦਰ ਬੈਠੇ ਆ ਭਰਾ ਹੋਰੀ, ਚੱਲਦੇ ਆ ਉਹਨਾਂ ਕੋਲੇ ਤੇ ਕਰਾਉਣੇ ਆ ਮੇਲ ਮਿਲਾਪ ਤੁਹਾਡਾ ਉਹਨਾਂ ਨਾਲ। ਹਾਂਜੀ, ਕੀ ਹਾਲ ਚਾਲ ਆ ਦੋਸਤੋ? ਓਕੇ ਹੈ, ਵਧੀਆ ਵਧੀਆ।
ਹਾਂਜੀ ਬਾਈ, ਕਿਵੇਂ ਹੋ ਬਾਈ?
ਇਹ ਭਰਾ ਆਏ ਆ ਮਿਲਣ ਅੱਜ ਤੇ ਕਿੱਥੋਂ ਬਈ? ਅਬੋਹਰ ਤੋਂ,
ਹਾਂਜੀ ਬਾਈ, ਅਬੋਹਰ ਦੇ ਨਾਲ ਪਿੰਡ ਆ ਦੋਦੇ ਵਾਲਾ।
ਦੋਦੇ ਵਾਲਾ, ਠੀਕ ਆ ਠੀਕ ਆ।
ਹਾਂਜੀ ਬਾਈ।
ਤੇ ਸਾਰੇ ਭਰਾ ਇੱਕੋ ਪਿੰਡ ਦੇ ਹੋ ਕਿ
ਆ ਬਈ ਮੇਰਾ ਰਾਜਪੁਰਾ ਜੀ।
ਰਾਜਪੁਰਾ? ਠੀਕ ਹੈ।
ਤੇ ਆਹ ਅਸੀਂ ਦੋਨੇ ਇੱਕ ਪਿੰਡ ਦੇ।
ਇਹ ਬਾਈ ਦੋਵੇਂ ਇੱਕ ਪਿੰਡ ਦੇ ਆ ਤੇ ਮੈਂ ਕਿਹਾ ਚੱਲ ਆਪਾਂ ਵੀ ਕਲਿੱਪ ਸ਼ੂਟ ਕਰ ਦਈਏ ਬਾਈਆਂ ਦੀ, ਠੀਕ ਹੈ ਕਿ ਨਹੀਂ।
ਠੀਕ ਆ।
ਤੇ ਬਾਕੀ ਇਹਨਾਂ ਦਾ ਵੀ YouTube ਤੇ ਚੈਨਲ ਹੈਗਾ ਬਾਈਆਂ ਦਾ ਤੇ Instagram I D ਵੀ ਹੈਗੀ ਆ।
ਹਾਂਜੀ ਬਾਈ।
ਤੇ ਚਲੋ ਮੰਨ ਕੇ ਚੱਲ ਬਾਈ ਕਹਿੰਦੇ ਯਾਰ ਬਾਈ ਮਿਲ ਕੇ ਆਉਣਾ ਹੈਗਾ, ਮੈਂ ਕਿਹਾ ਕੋਈ ਚੱਕਰ ਨਹੀਂ, ਜੀ ਆਇਆਂ ਨੂੰ। ਤੇ ਚੈਨਲ ਵੀ ਦਿਖਾਣਾ ਤੁਹਾਨੂੰ ਆਪਾਂ ਬਾਈਆਂ ਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆਹ ਚੈਨਲ ਆ ਬਈ।
ਆਹ ਚੈਨਲ ਆ ਬਈ ਇਹਨਾਂ ਦਾ, ਜਗਸੀਰ ਗਿੱਲ ਵਲੌਗਸ, ਠੀਕ ਹੈ ਕਿ ਨਹੀਂ। ਤੇ ਵੀਡੀਓ ਵਗੈਰਾ ਪਾਉਂਦੇ ਆ ਕਬੂਤਰਾਂ ਦਾ ਬਾਈ ਯਾਰ ਕੇ ਵਧੀਆ ਹੁੰਦੀਆਂ ਹੈਗਾ ਕੰਟੈਂਟ ਇੱਕ ਨੰਬਰ।
ਹਾਂਜੀ ਬਾਈ, ਕਬੂਤਰਾਂ ਦੀ।
ਤੇ Instagram ਤੇ ਵੀ ਆਈਡੀ ਹੈਗੀ ਆ, Instagram ਵਾਲੀ ਵੀ ਆਈਡੀ ਤੁਹਾਨੂੰ ਕੱਢ ਕੇ ਦਿਖਾ ਦਿੰਦੇ ਆਪਾਂ।
ਹਾਂਜੀ ਬਾਈ। ਇੱਕ ਮਿੰਟ ਰੇਂਜ ਦਾ।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਨਵੇਂ ਥਾਂ ਤੇ ਆਉਣੇ ਆ ਆਪਾਂ, ਨੈਟਵਰਕ ਚੇਂਜ ਹੋ ਜਾਂਦਾ ਬਈ, ਨੈਟਵਰਕ ਨਹੀਂ ਆਉਂਦਾ ਨਵੇਂ ਥਾਂ ਤੇ ਜਾ ਕੇ, ਠੀਕ ਹੈ ਕਿ ਨਹੀਂ।
ਹਾਂਜੀ। ਹੋਰ
ਤੇ ਕੋਈ ਗੱਲ ਨਹੀਂ, ਹੋਰ ਸ਼ੂਟ ਕਰਕੇ ਕਰਾਂ ਕਰ ਲਓ ਤੇ ਕੋਈ ਚੱਕਰ ਨਹੀਂ। ਬਾਈ ਯਾਰ ਕਹਿੰਦਾ ਚੈਨਲ ਵੀ
ਹੋਰ ਬਾਈ, ਬਾਈ ਬੰਦਾ ਬਹੁਤ ਘੈਂਟ ਆ ਯਾਰ, ਪਹਿਲੀ ਵਾਰੀ ਜ਼ਿੰਦਗੀ 'ਚ ਇਹੋ ਜਿਹੇ ਬੰਦੇ ਨਾਲ ਮਿਲੇ ਆ, ਬੜਾ ਸਿਰਾ ਨਜਾਇਜ਼ ਬਾਈ।
ਨਹੀਂ, ਸਾਰੇ ਆਪਣੇ ਛੋਟੇ ਵੱਡੇ ਭਰਾ ਹੈ ਹਨਾ, ਵਧੀਆ ਪਿਆਰ ਕਰਦਾ ਯਾਰ ਆਪਾਂ ਨੂੰ।
ਕੋਈ ਵੀ ਫੋਨ ਗੱਲ ਹੋਵੇ ਬਾਈ, ਇੱਕ ਫੋਨ ਕਰਦੀ, ਹਾਜ਼ਰ ਹੋਵਾਂਗੇ ਅੱਧੀ ਰਾਤ ਨੂੰ।
ਕੋਈ ਗੱਲ ਨਹੀਂ ਬਈ, ਮਿਹਰਬਾਨੀ ਤੁਹਾਡੀ। ਤੇ ਮੈਂ ਕਿਹਾ ਬਾਈ ਯਾਰ ਕਹਿੰਦੇ ਚੈਨਲ ਦੀ ਤੁਹਾਨੂੰ ਨਾਲੇ ਕਰ ਲਿਓ ਚੈੱਕ ਹਨਾ ਯਾਰ, ਵੀਡੀਓ ਵਗੈਰਾ ਵਧੀਆ ਪਾਉਂਦੇ ਆ।
ਹਾਂਜੀ।
ਤੇ ਬਾਕੀ ਯਾਰ ਸਾਰਿਆਂ ਦੇ ਵਧੀਆ ਕੰਮ ਚੱਲਦਾ ਬਈ ਆਪ ਦੇ ਸਿਰ ਤੇ। ਚਲੋ ਫਿਰ ਵੀ ਆਪਾਂ ਤਾਂ ਕਹਿਣਾ ਸਪੋਰਟ ਕਰੋ ਭਰਾਵਾਂ ਦੀ ਵੱਧ ਤੋਂ ਵੱਧ, ਠੀਕ ਹੈ ਕਿ ਨਹੀਂ। ਆ Instagram ਤੇ ਵੀ ਆਈਡੀ ਹੈ ਇਹਨਾਂ ਦੀ, ਅ ਠੀਕ ਹੈ ਕਿ ਨਹੀਂ?
ਅਫੀਸ਼ੀਅਲ ਗਿੱਲ ਵਲੌਗ।
ਅਫੀਸ਼ੀਅਲ ਗਿੱਲ ਵਲੌਗਸ, ਠੀਕ ਹੈ ਕਿ ਨਹੀਂ?
ਆਪ ਕਬੂਤਰਾਂ ਦੀ ਵੀਡੀਓ।
ਵੀਡੀਓ ਵਗੈਰਾ ਵੀ ਪਈਆਂ ਜਿਵੇਂ ਇਹਨਾਂ ਦੀਆਂ। ਤੇ ਹਾਂ ਠੀਕ ਆ, ਬਹੁਤ ਵਧੀਆ ਵੀਡੀਓ ਚੱਲੀਆਂ ਹੋਈਆਂ ਬ్రో ਇਹਨਾਂ ਦੀਆਂ, ਕੰਟੈਂਟ ਚੰਗਾ, ਵਿਊ ਵੀ ਵਧੀਆ ਆਉਂਦੇ ਆ ਭਰਾਵਾਂ ਦੇ। ਤੇ ਬਾਕੀ ਮੇਨ ਗੱਲ ਆ ਯਾਰ, ਮੋਹ ਪਿਆਰ ਕਰਦੇ ਆ ਹਨਾ, ਵਧੀਆ ਲੱਗਦਾ, ਬਸ ਆਹੀ ਹੈ, ਮੋਹ ਪਿਆਰ ਰਹਿ ਜਾਣਾ ਹਨਾ, ਮੇਲ ਮਿਲਾਪ ਰਹਿ ਜਾਣਾ, ਕੋਈ ਦਿੱਕਤ ਨਹੀਂ ਹੁੰਦੀ ਐਡੀ, ਨਾ ਕੋਈ ਬਾਹਲੇ ਫੋਲੋਵਰਾਂ ਦਾ ਚੱਕਰ ਹੁੰਦਾ, ਨਾ ਕੋਈ ਘੱਟ ਦਾ ਚੱਕਰ ਹੁੰਦਾ, ਗੱਲ ਹੁੰਦੀ ਆ ਬੰਦੇ ਦੀ, ਠੀਕ ਹੈ ਕਿ ਨਹੀਂ?
ਹਾਂਜੀ। ਬਹੁਤ ਬਾਹਲਾ। ਸਹੀ ਗੱਲ। ਹਾਂਜੀ। ਘੱਟ ਬਹੁਤ ਪਿਆਰ ਬੰਦੇ ਦੀ।
ਵੀ ਬੰਦੇ ਵਧੀਆ ਹੋਣ, ਠੀਕ ਹੈ ਨਹੀਂ? ਓਕੇ ਹੋਣ ਰਿਪੋਰਟਾਂ ਤੇ ਓਕੇ ਆ ਬਰੋ, ਸੈੱਟ ਆ ਫਿਰ।
ਸੈੱਟ ਆ ਬਈ।
ਤੇ ਇਹਨਾਂ ਨੂੰ ਦਿਖਾਈਏ ਕਬੂਤਰ ਕਬਾਤਰ ਬਾਈਆਂ ਹੁਣ ਹਨਾ, ਨਾਲੇ ਇਹਨਾਂ ਦੀ ਵੀ ਇੱਥੋਂ ਵੀਡੀਓ ਸ਼ੂਟ ਕਰਾਉਣਾ ਆਪਣੇ ਕੋਲੋਂ ਮਾੜੀ ਮੋਟੀ, ਤੇ ਇਹਨਾਂ ਦੇ ਚੈਨਲ ਤੇ ਕਰਿਓ ਚੈੱਕ, ਆਊਗੀ ਆਪਣੀ ਵੀਡੀਓ।
ਹਾਂਜੀ।
ਹਾਂਜੀ ਬਾਬਿਓ, ਤੇ ਚੱਲਿਆ ਭਾਈ ਭਰਾ ਆਪਣੇ, ਠੀਕ ਆ, ਵਾਪਸ।
ਹਾਂਜੀ ਬਾਈ।
ਕਹਿੰਦੇ ਮੇਰੇ ਮੋਟਰਸਾਈਕਲ ਮੂਹਰੇ ਵੀ ਲਵਾ ਰੱਖੇ, ਕਹਿੰਦੇ YouTube Jagsir Gill Vlogs.
Gill vlog.
ਕੰਮ ਸ਼ੌਂਕੀ ਆ ਮੁੰਡਿਆਂ ਦਾ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਪੂਰਾ ਸ਼ੌਂਕ ਹੈ ਚਾਅ ਵੀਡੀਓ ਦਾ, ਕਬੂਤਰਾਂ ਦਾ ਹਨਾ। ਛੱਡਿਓ ਨਾ ਕੰਮ, ਖਿੱਚ ਕੇ ਰੱਖਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ ਛੱਡਦੇ।
ਇੱਕ ਦਿਨ ਮੈਂ ਕਿਹਾ ਪੂਰੀ ਤਰੱਕੀ ਹੋਊਗੀ, ਟੈਨਸ਼ਨ ਨਾ ਲਓ ਤੁਸੀਂ ਹਨਾ। ਤੇ ਬਾਅਦ ਚੱਲੇ ਸੀ ਭਰਾਵਾਂ ਨੇ ਬਾਹਲੀ ਦੂਰ ਜਾਣਾ ਯਾਰ ਵਿਚਾਰਿਆਂ ਨੇ, ਹਜੇ ਇੱਥੋਂ ਨਾ ਸੱਤਰ ਅੱਸੀ ਕਿਲੋਮੀਟਰ, ਦੋ ਢਾਈ ਘੰਟਿਆਂ ਦਾ ਰਾਹ ਮੋਟਰਸਾਈਕਲ ਤੇ, ਤਿੰਨ ਘੰਟਿਆਂ ਦਾ, ਠੀਕ ਹੈ ਕਿ ਨਹੀਂ ਹੈ?
ਬਸ ਬਾਈ ਦਾ ਪਿਆਰ ਹੀ ਖਿੱਚ ਲਿਆ ਬਾਈ।
ਤਾਂ ਕਰਕੇ ਓਕੇ ਆ ਫਿਰ ਬਰੋ ਹਨਾ।
ਓਕੇ ਬਾਈ।
ਤੇ ਚਲੋ ਓਕੇ ਆ ਬਈ, ਜੀ ਆਇਆਂ ਨੂੰ, ਮਿਲਦੇ ਰਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਗਏ ਬਈ ਭਰਾ ਹਨਾ, ਚਲੋ ਠੀਕ ਹੈ, ਤੁਹਾਨੂੰ ਦੱਸਿਆ ਹਨਾ, ਇਹੀ ਮੋਹ ਪਿਆਰ ਹੈ ਯਾਰ। ਇੱਥੇ ਤਾਂ ਜਾਨ ਤੇ ਬਣੀ ਪਈ ਆ ਆਪਣੇ, ਫਿਰ ਵੀ ਉਹਦੇ ਹੱਕ ਨੂੰ ਹੱਸਣਾ ਤਾਂ ਮਜਬੂਰੀ ਆ ਭਾਈ। ਚਲੋ ਕੋਈ ਨਾ, ਆਪਾਂ ਚਾਹ ਪਾਣੀ ਪੀ ਕੇ ਨਾ, ਮੱਖੀ ਤੇ ਡਿੱਗੀ ਨਹੀਂ ਡਿੱਗੀ, ਬਚ ਗਏ। ਚਾਹ ਚੂ ਪੀ ਕੇ ਨਾ ਤੇ ਪਿੰਡੇ ਚੱਲ ਕੇ ਆਉਣਾ ਮੁੰਡੇ ਕੋਲੇ, ਸ਼ਾਇਦ ਵੀਡੀਓ ਬਣਾਵਾਂ ਉੱਥੇ ਜਾ ਕੇ ਮੈਂ। ਪੁਰਾਣਾ ਯਾਰ ਮਿੱਤਰ ਆਪਣਾ, ਪਹਿਲਾਂ ਤਾਂ ਬੋਲੇ ਨਹੀਂ ਸੀ ਕਈ ਸਾਲ ਹਨਾ, ਸੱਚੀ ਗੱਲ ਤਾਂ ਇਹ ਹੈ। ਅਸੀਂ ਦੋ ਸਾਲ, ਦੋ ਡੇਢ ਦੋ ਢਾਈ ਸਾਲ ਹੋ ਗਏ, ਗੁੱਸੇ ਗਿਲੇ ਹੋ ਜਾਂਦਾ, ਤੁਹਾਨੂੰ ਪਤਾ ਹੈ, ਲੜਾਈ ਹੋ ਜਾਂਦੀ ਹੈ ਤੇ ਬੋਲਣੋਂ ਹਟ ਗਏ ਸੀ ਅਸੀਂ। ਹੁਣ ਫੇਰ ਚੱਲ ਬੋਲਣ ਲੱਗ ਗਏ ਆਪਾਂ। ਤੇ ਉਹ ਨੈਟ ਲਾਈ ਜਾਂਦਾ, ਕਹਿੰਦਾ ਵੀ ਨੈਟ ਲਾਈ ਜਾਂਦਾ, ਕਹਿੰਦਾ ਆ ਕੇ ਜਾ, ਦੇਖ ਕੇ ਜਾ, ਲਵਾ ਕੇ ਜਾ ਨੈਟ ਕਹਿੰਦਾ। ਤੇ ਇਹ ਮੇਰੇ ਕੋਲ ਇਹ ਭਰਾ ਗਏ, ਤਾਂ ਕਰਕੇ ਹੋਗਾ ਲੇਟ, ਮੈਂ ਲੈਣੇ ਨਾਲ ਮਨ ਲੱਗ ਜੂਗਾ ਤੇ ਉਧਰ ਚੱਲ ਕੇ ਆਉਣੇ ਉਸ ਪਾਸੇ। ਹਾਂਜੀ ਬਾਬਿਓ, ਤੇ ਲੋਕ ਲੂਕ ਲਾ ਦੇ ਭਾਈ ਆਪਣੇ ਘਰ ਵਾਲੇ, ਮਤਲਬ ਕਮਰਿਆਂ ਨੂੰ, ਕੋਠਿਆਂ ਨੂੰ ਭਾਈ। ਮੋਟਰਸਾਈਕਲ ਕੱਢ ਲਿਆ ਆਪਣਾ ਬਾਹਰ ਬਾਈਕ, ਹੁਣ ਚੱਲ ਕੇ ਆਉਣਾ ਭਾਈ ਆਪਾਂ ਪਿੰਡ 'ਚ ਹਨਾ, ਚੋਬਰ ਕੋਲੇ। ਜਾਲ ਜੂਲ ਤਾਂ ਕਹਿੰਦਾ ਲਾਤਾ ਉਹਨੇ, ਦੇਖ ਕੇ ਆਉਣਾ ਬਸ। ਹਾਂਜੀ ਬਾਬਿਓ, ਆ ਗਏ ਜੀ ਘਰੇ ਵਾਪਸ, ਠੀਕ ਹੈ। ਨੈਟ ਨੂਟ ਲਾਤਾ ਸੀ ਚੋਬਰ ਨੇ ਉੱਥੇ, ਕਬੂਤਰ ਕਬਾਤਰ ਦੇਖ ਕੇ ਆਏ ਅਸੀਂ ਆਪਦੇ ਪੁਰਾਣੇ ਟਾਈਮਾਂ ਦੇ ਹਨਾ। ਤੇ ਵੈਸੇ ਪੁਰਾਣੇ ਟਾਈਮਾਂ ਵਾਲੇ ਕਬੂਤਰ ਤਾਂ ਕੋਈ ਵੀ ਨਹੀਂ ਸੀ ਉੱਥੇ, ਬਹੁਤ ਘੱਟ ਕਬੂਤਰ ਸੀ ਗਿਣਵੇਂ ਚੁਣਵੇਂ ਵੀ। ਜਦੋਂ ਅਸੀਂ ਇਕੱਠੇ ਹੁੰਦੇ ਸੀ, ਜਿਹੜੇ ਕਬੂਤਰ ਸਾਡੇ ਕੋਲੇ ਉਦੋਂ ਹੁੰਦੇ ਸੀ ਉਹ ਪੁਰਾਣੇ ਹਨਾ। ਇੱਕ ਚਿੱਟੀਆਂ ਵਾਲੇ ਹੁੰਦੇ ਸੀ ਮੇਨ, ਇੱਕ ਪੀਲੀਆਂ ਵਾਲੇ, ਇੱਕ ਖੱਟੀਆਂ ਵਾਲੇ ਵੱਜਦੇ ਸੀ, ਤੇ ਆ ਦੋ ਜੋੜੀਆਂ ਤਿੰਨ ਮੇਨ ਸੀਗੀਆਂ ਉਦੋਂ ਵੱਡੀਆਂ। ਉਹ ਬਿੱਲੀ ਬੁੱਲੀ ਨੂੰ ਖਵਾਤੀਆਂ, ਪਤਾ ਨਹੀਂ ਵੈਰਸ ਵੂਰਸ ਚ ਲੰਘ ਗਏ ਹਨਾ। ਸਾਰੇ ਨਵੇਂ ਨਵੇਂ ਲਿਆ ਰੱਖਿਆ, ਪਰ ਕਬੂਤਰ ਬਹੁਤ ਚੰਗੇ ਆ ਬ్రో, ਇਹੋ ਜੀ ਕੋਈ ਗੱਲ ਨਹੀਂ, ਸਿਰੇ ਵਾਲੇ ਕਬੂਤਰ ਹੈਗੇ।
ਤੇ ਓਕੇ ਸੀ ਰਿਪੋਰਟਾਂ। ਤੇ ਹੁਣ ਸਰ ਬਰੋ ਹੱਥ ਧੋਤੇ ਚੰਗੀ ਤਰ੍ਹਾਂ ਹਨਾ, ਤੇ ਹੱਥਾਂ ਪੈਰਾਂ ਨੂੰ ਸੈਨੀਟਾਈਜ਼ ਕਰਦੇ ਹੈਗੇ ਆਪਾਂ, ਕਿਉਂਕਿ ਵੈਸੇ ਤੁਹਾਨੂੰ ਪਤਾ ਆਪਾਂ ਜਾਂਦੇ ਨਹੀਂ ਬਈ ਕਿਸੇ ਕੋਲੇ ਵੀ ਨਾਰਮਲੀ ਹਨਾ, ਤੇ ਜਦੋਂ ਜਾਂਦੇ ਆ ਬਰੋ ਤੇ ਉਦੋਂ ਫਿਰ ਆਉਣ ਸਾਰ ਹਨਾ ਵੀ ਪੂਰਾ ਚੰਗੇ ਤਰੀਕੇ ਨਾਲ ਆ ਕੇ ਸੈਨੀਟਾਈਜ਼ ਕਰਾਂਗੇ। ਹਾਂਜੀ ਮੇਰੇ ਵੀਰੋ, ਸੋ ਮੈਨੀ ਗੈਸਟਸ ਆ ਰਹੇ ਆ। ਆ ਬੱਚੇ ਤੁਹਾਨੂੰ ਅਕਸਰ ਇੱਥੇ ਦੇਖਣ ਨੂੰ ਮਿਲਦੇ ਆ ਤੇ ਇਹ ਤੋਂ ਬਾਅਦ ਤੁਹਾਨੂੰ ਦੇਖਣ ਨੂੰ ਮਿਲਿਆ ਵੀ ਕਰਨਗੇ, ਕਿਉਂਕਿ ਇਹਨਾਂ ਨੂੰ ਜਦੋਂ ਵਿਚਾਰਿਆਂ ਨੂੰ ਮੌਕਾ ਮਿਲਦਾ ਘਰੋਂ ਆਉਣ ਦਾ, ਮੋਟਰਸਾਈਕਲ ਤੇ ਆ ਜੇ, ਸਾਈਕਲ ਤੇ ਆ ਜੇ, ਕੁਝ ਵੀ ਤੇ ਆ ਜੇ ਯਾਰ, ਗੱਡੀ ਰੇਹੜੀ ਭੈਣ ਜੋ ਇਹਨਾਂ ਨੇ ਲੈ ਕੇ ਇੱਥੇ ਆ ਜਾਣਾ ਬਸ ਹਨਾ। ਸਿਰਾ ਯਾਰ ਇਹ ਵੀ ਜਵਾਕ ਹਨਾ, ਸ਼ੌਂਕ ਬਹੁਤ ਆ, ਬੰਬੀਹੇ ਤੋਂ ਆਉਂਦੇ ਹੁੰਦੇ ਆ ਮੁੰਡੇ। ਓਕੇ ਆ ਮੁੰਡੇ, ਫਿਰ ਰਿਪੋਰਟਾਂ ਹੈਲੋ ਹਾਈ ਕਰ ਦਿਓ ਕੋਈ, ਠੀਕ ਹੈ। ਤੇ ਕਬੂਤਰ ਕਬਾਤਰ ਆਪਣੇ ਸੈੱਟ ਹੈ ਜਮਾਂ ਵਧੀਆ, ਜੀ ਲੱਗਦਾ ਪੂਰਾ ਜੀ ਲੱਗਦਾ ਇੱਥੇ
ਪੂਰਾ। ਐਤਵਾਰ ਨੂੰ ਆਵਾਂਗੇ, ਰਾਤ ਲਾ ਜਾਵੇ।
ਬਸ ਜ਼ਰੂਰ ਯਾਰ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਉਣ ਹਨਾ, ਇਹ ਆਏ ਰਹਿੰਦੇ ਆ ਵਧੀਆ। ਪਹਿਲਾਂ ਉਹ ਆਏ ਸੀਗੇ ਆਪਣੇ, ਤੁਹਾਨੂੰ ਪਤਾ ਕਿੱਥੋਂ ਵਾਲੇ ਭਰਾ ਹਨਾ, ਇਹ ਆਏ ਨੇ, ਇਹ ਤਾਂ ਨੇੜੇ ਦੇ ਪਿੰਡ ਦੇ ਆ, ਚੱਲ ਆਪਣੇ ਨਾਲ ਦਾ ਪਿੰਡ ਹੀ ਆ, ਬੰਬੀਹੇ ਤੋਂ ਆ ਜਾਂਦੇ ਆ। ਬਾਕੀ ਓਕੇ ਨਾ ਰਿਪੋਰਟਾਂ ਬਸ ਨਾ, ਇਸ ਤੋਂ ਬਾਅਦ ਮੈਂ ਕਰਦਾ ਚੈੱਕ ਯਾਰ ਕਬੂਤਰਾਂ ਅੰਡੇ ਉਂਡੇ ਵੇਹਣੇ, ਅੱਜ ਕਬੂਤਰਾਂ ਦਾ ਟਾਈਮ ਲੱਗਿਆ ਤਾਂ ਸਾਰਿਆਂ ਦੇ ਨਾਲੇ ਦਾਣੇ ਦੂਣੇ ਪਾਉਣੇ ਟਾਈਮ ਨਾਲ, ਤੇ ਹੋਰ ਵੀ ਇੱਕ ਅੱਧਾ ਕੰਮ ਧੰਦਾ ਜਿਵੇਂ ਠੱਲ ਪਾ ਕੇ ਆਵਾਂਗੇ ਉਧਰਲੇ ਘਰੇ ਇੱਕ ਬੱਚੇ। ਹਾਂਜੀ ਮੇਰੇ ਵੀਰੋ, ਤੇ ਇਧਰੋਂ ਜੀ ਆਪਾਂ ਪਹਿਲੀ ਠੱਲ ਕੱਢ ਲਈ ਆਪਣੇ ਜਿਹੜਾ ਘਰੇ ਬੱਚਾ ਕੱਢਿਆ ਉਹਦੇ ਪਾਉਣ ਵਾਸਤੇ, ਠੀਕ ਹੈ। ਇਹ ਹੈਗੀ ਭਾਈ ਇੱਕ ਸੌ ਤੇ ਇਕੱਤੀ ਨੰਬਰ ਇੱਕ ਸੌ ਇਕੱਤੀ। ਇਧਰ ਉੜਦਾ ਕਬੂਤਰ ਤੇ ਇਧਰ ਉੜਦੇ ਮੁੰਡੇ ਬੰਬੀਹੇ ਵਾਲੇ। ਇੱਕ ਵਾਰ ਤਾਂ ਜਾ ਵੜੇ ਸੀਗਾ, ਤੁਹਾਨੂੰ ਸਹੀ ਦੱਸਦਾ ਮੈਂ, ਤੇ ਜਾ ਵੜੇ ਕਹਿੰਦੇ ਅਸੀਂ ਜਾਂਦੇ ਆ, ਉਹ ਗਾਂਹ ਜੇ ਤੋਂ ਫੇਰ ਮੁੜਿਆ ਜੀ, ਕਹਿੰਦੇ ਸਾਡਾ ਜੀ ਨਹੀਂ ਕਰਦਾ ਜਾਣ ਨੂੰ, ਉੱਥੋਂ ਫੇਰ ਗੇੜਾ ਖਵਾਦਾ ਮੋਟਰਸਾਈਕਲ ਦਾ ਇਹਨਾਂ ਨੇ। ਚੱਲ ਕਹਿੰਦੇ ਇੰਨੇ ਬਹਾਨੇ ਨਾਲ ਮਿਲਦੇ ਇਹਨਾਂ ਦੀ ਟੋਪੀ ਰਹਿ ਗਈ ਸੀ ਇੱਥੇ, ਤੇ ਨਾਲੇ ਕਹਿੰਦੇ ਫੋਟੋ ਕਰਾਉਣੀ ਆ, ਮੈਂ ਵੀ ਚੱਲ ਕੋਈ ਦਿੱਕਤ ਨਹੀਂ ਤੇ ਆ ਜਾਓ ਹਨਾ। ਹੁਣ ਕਿਹੜਾ ਅਸੀਂ ਘਰ ਵਾਲੇ ਬੱਚੇ ਦੇ ਠੱਲ ਪਾਈਏ ਜਾ ਕੇ, ਠੀਕ ਹੈ ਕਿ ਨਹੀਂ, ਨਾਲੇ ਦਾਣਾ ਪਾਣੀ ਪਾਈਏ ਉਹਨਾਂ ਨੂੰ। ਚਲੋ ਚੱਲ ਗਏ ਮੁੰਡਿਓ, ਆਇਓ ਫਿਰ। ਲਓ ਬਾਬਿਓ, ਉਹੀ ਗੱਲ ਹੋ ਗਈ ਜਿਹਦਾ ਡਰ ਸੀਗਾ ਬਈ, ਠੱਲ ਨਹੀਂ ਪਈ, ਕਿਉਂਕਿ ਇਹ ਠੱਲ ਪੈਂਦੀ ਆ ਬਈ ਜਮਾਂ ਛੋਟੇ ਬੱਚੇ ਦੇ, ਯਾਨੀ ਕਿ ਸੱਤ ਅੱਠ ਅੱਠ ਕੁ ਦਿਨਾਂ ਦੇ ਬੱਚੇ ਦੇ ਠੱਲ ਪੈਂਦੀ ਹੈ, ਸੱਤ ਅੱਠ ਦਿਨਾਂ ਦੇ ਜਾਂ ਦਸ ਦਿਨਾਂ ਦੇ, ਉਦੋਂ ਵੱਡੇ ਬੱਚੇ ਦੇ ਠੱਲ ਨਹੀਂ ਪੈਂਦੀ ਬ్రో, ਕਿਉਂਕਿ ਬਹੁਤ ਛੋਟਾ ਸਾਈਜ਼ ਹੈ ਠੱਲ ਦਾ ਹਨਾ, ਤਾਂ ਕਰਕੇ ਇਹਦੇ ਠੱਲ ਨਹੀਂ ਪਈ ਬੱਚੇ ਦੇ। ਤੇ ਇਹਨੂੰ ਮੁੰਡੋ ਖਿੱਚ ਕੇ ਲਾ ਲਓ ਹੌਲੀ ਕੁ ਦਿਨ ਠੱਲ ਨੂੰ, ਲਾ ਲਾ ਕੋਈ ਨਾ, ਇੱਕ ਪੈਰ ਫੜ ਲਾ ਤੇ ਇੱਕ ਹੌਲੀ ਲਾ ਲਾ, ਹਾਂ ਖੋਲ ਕੇ, ਕੋਈ ਦਿੱਕਤ ਨਹੀਂ।
ਨਾ ਪਿੱਛੇ
ਇਹ ਲਾਲ ਕੇ ਪੁੱਠੀ ਹੈ ਨਾ, ਤੇ ਐਵੇਂ ਪੈਰ ਵੱਢਿਆ ਜਾਊਗਾ ਇਹਦਾ ਕੀ ਫਾਇਦਾ। ਓਕੇ ਹੋ ਗਈ ਰਿਪੋਰਟ ਵੀ ਠੱਲ ਦਿੱਤੀ ਲਾ ਇਹਦੀ ਹਨਾ, ਤੇ ਇਹਨੂੰ ਐਂ ਰੱਖ ਦਿੰਨੇ ਆ, ਕੋਈ ਚੱਕਰ ਨਹੀਂ।
ਬੋਟੀ ਨਾ ਖਾਏ।
ਨਹੀਂ ਖਾਂਦਾ, ਇਹ ਨਹੀਂ ਕੁਛ ਕਹਿੰਦਾ ਉਹ, ਤੇ ਉਹਦੇ ਮੈਂ ਕੋਲੇ ਭਾਈਂਗਾ ਤਾਂ ਵੀ ਨਹੀਂ ਕੁਛ ਕਹਿਣਾ ਹੁਣ ਤਾਂ। ਉਹਨੂੰ ਚੱਪਲ ਤੋਂ ਡਰ ਲੱਗਦਾ ਉਹਨੂੰ ਮੇਰੀ ਤੋਂ, ਉਹਦੇ ਬਹੁਤ ਚੱਪਲਾਂ ਵਰਤ ਕਰਕੇ ਛੋਟੇ ਹੁੰਦੇ ਤੇ। ਤੇ ਇੱਧਰ ਕਬੂਤਰਾਂ ਨੂੰ ਬਈ ਕਰਕੇ ਖੁਰਾਕ ਐਡ ਤੇ ਰੱਖਤੇ ਦਾਣੇ, ਠੀਕ ਹੈ। ਪਾਣੀ ਇਹਨਾਂ ਕੋਲੇ ਪਿਆ ਹੀ ਹੋਣਾ, ਹਾਂ ਬ్రో ਪਾਣੀ ਇਹਨਾਂ ਕੋਲੇ ਪਿਆ, ਦਾਣੇ ਆਪਾਂ ਪਾ ਤੇ ਆ। ਓਕੇ ਰਿਪੋਰਟਾਂ, ਇਹਨਾਂ ਨੂੰ ਲਾ ਦਈਏ ਲੋਕ ਬਈ ਆਪਾਂ, ਤੇ ਰੱਖੀਏ ਬਈ ਇੱਧਰਲੇ ਕਬੂਤਰਾਂ ਨੂੰ ਦਾਣੇ, ਠੀਕ ਹੈ ਕਿ ਨਹੀਂ। ਤੇ ਆਂਡਿਆਂ ਦੀ ਬਾਬੇ ਰੌਲ ਗਦੌਲ ਵੱਜੀ ਪਈ ਆ, ਤੁਹਾਨੂੰ ਕੀ ਦੱਸਾਂ, ਬਸ ਪਤਾ ਨਹੀਂ ਕਿਹੜੇ ਕੂੜੇ ਰੱਖੀ ਜਾਂਦੇ, ਕਿਹੜੇ ਸਿੱਟੀ ਜਾਂਦੇ, ਕਿਹੜੇ ਭੰਨੀ ਜਾਂਦੇ ਆ। ਆਇਓ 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 ਪੁੱਤ। ਇੱਕ ਆਂਡਾ ਇੱਥੇ ਫੁੱਟਿਆ ਪਿਆ, ਦੋ ਆਂਡੇ ਦਿਨ ਥੱਲੇ ਸੀ, ਬਸ ਸਮਝੋ ਬਾਹਰ ਹੈ ਵੀ ਕਿਹਨੇ ਰੱਖ ਲਏ, ਕਿਹਨੇ ਨਹੀਂ ਤੇ ਕੀ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਬਰੋ ਦਾਣੇ, ਤੇ ਨਾਲੇ ਐਂ ਕਰਾਂਗੇ ਵੀ ਦਾਣੇ ਪਾ ਕੇ ਨਾ ਇਹ ਤੋਂ ਬਾਅਦ ਜਿਹੜੇ ਇੱਥੇ ਦੋ ਬੱਚੇ ਨਿਕਲੇ ਆ, ਠੀਕ ਹੈ ਕਿ ਨਹੀਂ, ਤੇ ਉਹਨਾਂ ਨੂੰ ਚੈੱਕ ਕਰ ਲਾਂਗੇ ਆਪਾਂ ਵੀ ਉਹ ਕਿੱਡੇ ਕਿੱਡੇ ਕੰਮ ਨੂੰ, ਉਹਨਾਂ ਦੇ ਠੱਲਾਂ ਵਗੈਰਾ ਪਾ ਦਿਆਂਗੇ ਆਪਾਂ। ਤੇ ਇੱਕ ਮਿੰਟ, ਪਹਿਲਾਂ ਵਾਟਰ ਪਾ ਦਈਏ ਇਹਨਾਂ ਨੂੰ। ਲਓ ਬਾਬਿਓ, ਤੇ ਵਾਟਰ ਵੀ ਪਾ ਦਾਂ ਵੀ ਨਾਲ ਦੀ ਨਾਲ ਇਹਨਾਂ ਨੂੰ। ਲਓ ਜੀ, ਇੱਧਰ ਵੀ ਲਾ ਲਈ ਆ ਪੌੜੀ, ਤੇ ਦੇਖ ਕੇ ਬੱਚਿਆਂ ਦਾ ਕੀ ਹਾਲ ਹੈ। ਆਏ ਹਾਏ ਮੇਰੀਆਂ ਖੰਡਾਂ, ਕਿਆ ਬਾਤਾਂ ਨੇ ਬਈ। ਆਹ ਬੱਚੇ ਸਹੀ ਆ ਠੱਲਾਂ ਪਾਉਣ ਦੇ। ਇਹ ਤੋਂ ਬਾਅਦ ਮੈਨੂੰ ਤਾਂ ਲੱਗਦਾ ਇਹਨਾਂ ਦੇ ਵੀ ਨਹੀਂ ਪੈਣੀਆਂ ਯਾਰ ਹਨਾ। ਇਹਨਾਂ ਨੂੰ ਚੱਕ ਕੇ ਲੈ ਚੱਲ ਗਏ ਥੱਲੇ ਤੇ ਠੱਲਾਂ ਪਾ ਹੀ ਦੇਗੇ ਇਹਨਾਂ ਦੇ ਆਪਾਂ। ਤੇ ਇਹ ਦੋਵੇਂ ਬੱਚਿਆਂ ਦੇ ਵੀ ਪਾਤੀਆਂ ਠੱਲਾਂ ਬਈ, ਠੀਕ ਹੈ। ਤੇ ਇਹ ਤੁਹਾਨੂੰ ਮੈਂ ਦੱਸ ਦਿੰਦਾ, ਉਹ ਇੱਕ ਮਿੰਟ ਹਟ ਜਾ, ਪਤਾ ਫੰਗ ਜਾ, ਚਲੋ ਬਾਅਦ ਚ ਪੱਟ ਦਿਆਂਗੇ। ਤੇ ਬਈ ਆਹ ਬੱਚਾ ਤਾਂ ਹੈਗਾ ਆਪਣੀ ਚੌਂਹਠ ਸੌ ਵਾਲੀ ਜੋੜੀ ਦਾ ਹਨਾ, ਆਪਾਂ ਨੂੰ ਰੰਗ ਰੂਪ ਦੇ ਦੇਖ ਕੇ ਪਛਾਣ ਆ ਜਾਂਦੀ ਹੈਗੀ। ਤੇ ਇਹਦੇ ਖੱਬੇ ਪੈਰ 'ਚ ਠੱਲ ਪਾਈ ਆਪਾਂ ਇੱਕ ਸੌ ਤੇ ਇਕੱਤੀ ਨੰਬਰ। ਬਈ ਠੱਲਾਂ ਬਹੁਤ ਔਖੀਆਂ ਚੜੀਆਂ, ਮਤਲਬ ਆਹ ਸਾਈਜ਼ ਦੇ ਬੱਚਿਆਂ ਦੇ ਪੈਂਦੀਆਂ ਠੱਲਾਂ ਯਾਰ ਇਹ। ਇਦੋਂ ਵੀ ਛੋਟੇ ਸਾਈਜ਼ ਦੇ ਬੱਚਿਆਂ ਦੇ ਠੱਲਾਂ ਪੈਣਗੀਆਂ। ਆਹ ਵੀ ਬੱਚੇ ਵੱਡੇ ਆ, ਇਹ ਇਦੋਂ ਵੀ ਛੋਟਾ ਛੋਟਾ ਦੇ ਪਾ ਦਿਆ ਕਰਾਂਗੇ। ਹੁਣ ਥੋੜ੍ਹਾ ਜਿਹਾ ਔਖੀਆਂ ਹਨਾ, ਟਾਇਟ ਚੜਾਂਗਾ ਥੁੱਕ ਥੱਕ ਲਾ ਕੇ ਮਸਾਂ ਬਾਬਿਓ। ਇਹ ਚੌਂਹਠ ਸੌ ਵਾਲੀ ਜੋੜੀ ਦਾ ਬੱਚਾ, ਇਹਦੇ ਵੀ ਪਾ ਦੀ ਠੱਲ ਬਰੋ ਆਪਾਂ। ਤੇ ਆਹ ਹੈਗਾ ਆਪਣਾ ਖੱਟੀਆਂ ਵਾਲੀ ਵੱਡੀ ਜੋੜੀ ਦਾ, ਸਫੇਦ ਚਿੱਟਿਆਂ ਦੀ ਦਾ, ਠੀਕ ਹੈ ਕਿ ਨਹੀਂ? ਤੇ ਇਹਦੇ ਵੀ ਠੱਲ ਪਾ ਦੇ ਇੱਕ ਸੌ ਬੱਤੀ ਨੰਬਰ। ਇਹਨਾਂ ਦੋਵਾਂ ਦੇ ਪਾ ਦੀਆਂ ਠੱਲਾਂ ਆਪਾਂ ਬਰੋ ਬੱਚਿਆਂ ਦੇ। ਤੇ ਉਹ ਕਿੱਧਰ ਲੌਂਕੀ ਆ ਨਾ ਭਰਾਵਾ, ਠੱਲ ਹੀ ਪਾਈ ਆ ਤੇਰੇ ਪੈਰ 'ਚ, ਕੁਝ ਹੋਰ ਨਹੀਂ ਕੀਤਾ ਅਸੀਂ, ਉਹੀ ਲੱਛਣ ਕਰੀ ਜਾਂਦਾ ਹੈਗਾ। ਤੇ ਬੱਚਿਆਂ ਦੀ ਪਲਾਈ ਪਲੂਈ ਓਕੇ ਰਿਪੋਰਟਾਂ ਬਾਈ। ਕਿਉਂ ਪਲਾਈ ਦਾ ਕਾਰਨ ਤੁਹਾਨੂੰ ਪਤਾ ਹੀ ਹੈ ਕੀ ਹੈ। ਪਲਾਈ ਦਾ ਕਾਰਨ ਹੈਗਾ ਖੁਰਾਕ ਬਈ, ਮੇਨ ਕਾਰਨ ਕਾਰਨ ਖੁਰਾਕ ਹੈ। ਖੁਰਾਕ ਪਈ ਪਈ ਜਾਵੇ ਤੇ ਬੱਚੇ ਵਧੀਆ ਪਲੀ ਜਾਂਦੇ ਆ, ਕੋਈ ਦੁੱਖ ਤਕਲੀਫ ਨਹੀਂ ਬੱਚਿਆਂ ਨੂੰ। ਤੇ ਇਹਨਾਂ ਨੂੰ ਇਹਨਾਂ ਦੇ ਮਾਂ ਪਿਓ ਥੱਲੇ ਰੱਖਿਆ ਜੀ ਮੇਰੇ ਵੀਰੋ, ਛੇਤੀ ਛੇਤੀ ਤਰ੍ਹਾਂ। ਹਾਂਜੀ ਬਾਬਿਓ, ਦੁਕਾਨ ਤੋਂ ਲਿਆਂਦਾ ਜੀ ਗੰਦ ਪਿੱਲ ਖਾਣ ਨੂੰ। ਗੰਦ ਪਿੱਲ ਮੇਰੇ ਵੀਰੋ, ਗੰਦ ਪਿੱਲ ਨੂੰ ਗੰਦ ਪਿੱਲ ਹੀ ਕਵਾਂਗੇ ਆਪਾਂ, ਤੇ ਆਪਣਾ ਹੈ ਹੀ ਮੂੰਹ ਗੰਦ ਪਿੱਲ ਖਾਣ ਵਾਲਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ, ਨਹਾਈ ਧੋਈ ਕਰ ਜਾਂਦੀ। ਤੇ ਇੱਕ ਮਿੰਟ ਪਹਿਲਾਂ ਬਾਰ ਬੂਰ ਖੁੱਲ ਗਏ। ਤੇ ਪਹਿਲਾਂ ਤਾਂ ਬਾਬੇ ਉਹ ਇੱਧਰਲੇ ਕਬੂਤਰਾਂ ਨੂੰ ਪਾ ਦੀ ਆਪਾਂ ਦਾਣਾ ਪਾਣੀ ਬ్రో, ਠੀਕ ਹੈ। ਸਿਰਫ ਆਹੀ ਰਹਿ ਗਿਆ, ਬਾਕੀ ਸਾਰਿਆਂ ਦਾ ਹੋ ਗਿਆ, ਤੁਹਾਨੂੰ ਪਤਾ ਹੈਗਾ। ਤੇ ਤੁਸੀਂ ਆਖੋਗੇ ਨਹਾ ਤਾਂ ਆਇਆ, ਕੱਪੜੇ ਕਿਉਂ ਨਹੀਂ ਚੇਂਜ ਕੀਤੇ ਹਨਾ? ਕਿਉਂਕਿ ਤੁਹਾਨੂੰ ਪਤਾ ਹੈ ਕਾਲੇ ਕੱਪੜੇ ਪਾਵਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਕਾਲੇ ਕੱਪੜੇ ਆਪਣੇ ਫੇਵਰੇਟ ਆ ਵੀ, ਤਾਂ ਕਰਕੇ ਆਪਾਂ ਲਾਉਂਦੇ ਨਹੀਂ ਹੁੰਦੇ। ਬਾਕੀ ਕਾਰਨ ਕੀ ਆ ਮੇਨ ਕਿ ਕੱਲ੍ਹ ਦਾ ਆਪਾਂ ਕੁਛ ਨਹੀਂ ਕੀਤਾ ਵੀ ਅੱਜ ਮਤਲਬ ਸਾਰਾ ਦਿਨ ਵਿਹਲੇ ਨੇ ਪੈਕੇਟ ਪਾਇਆ, ਕੱਪੜੇ ਗੰਦੇ ਹੋਏ ਨਹੀਂ ਹਨਾ, ਤਾਂ ਕਰਕੇ ਚੇਂਜ ਨਹੀਂ ਕੀਤੇ। ਨਹਾ ਨੂਹ ਕੇ ਮੈਂ ਉਹੀ ਕੱਪੜੇ ਪਹਿਲਾਂ ਵਾਲੇ ਪਾਏ ਆ। ਬਾਕੀ ਮੇਰਾ ਜੀ ਨਹੀਂ ਕਰਦਾ ਹੁੰਦਾ ਕਾਲੇ ਕੱਪੜੇ ਲਾਉਣ ਨੂੰ, ਤੁਹਾਨੂੰ ਸਹੀ ਦੱਸਦਾ ਮੈਂ। ਤੇ ਓਕੇ ਆ ਬਰੋ, ਬਸ ਰਿਪੋਰਟਾਂ ਹਨਾ। ਮੈਂ ਵਲੌਗ ਦੀ ਐਂਡਿੰਗ ਹੁਣੇ ਹੀ ਕਰ ਦੇਣਾ, ਮੈਨੂੰ ਪਤਾ ਇਹ ਤੋਂ ਬਾਅਦ ਮੈਨੂੰ ਕੋਈ ਯਾਦ ਚੇਤੇ ਨਹੀਂ ਰਹਿੰਦਾ ਹਨਾ ਵੀ ਅੰਦਰ ਲਾਈਟ ਛੱਡਾਂ ਕਿ ਨਹੀਂ ਬੰਦ ਕਿਤੇ, ਵੀ ਕਦੋਂ ਸੌਂ ਗਿਆ, ਕਦੋਂ ਉੱਠ ਗਿਆ, ਕਦੋਂ ਐਂਡਿੰਗ ਹੋਈ, ਕਦੋਂ ਸਟਾਰਟਿੰਗ ਹੋ ਗਈ, ਇਹ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਲੱਗਣਾ ਹੁੰਦਾ, ਤਾਂ ਕਰਕੇ। ਤੇ ਇੱਕ ਗੱਲ ਹੋਰ ਸੱਚ, ਸਿਰਾ ਕਰਾ ਦੀ ਬਈ ਤੁਸੀਂ ਫੋਨ ਲਾ ਲਾ ਕੇ ਹਨਾ, ਪੜ੍ਹ ਕੇ ਠੱਲਾਂ ਤੋਂ ਨੰਬਰ। ਮੈਂ ਆਖਿਆ ਫਿਰ ਕੀ ਮੈਸੇਜ ਪਾਏ ਭਰਾਵਾ ਆਪਣੇ WhatsApp ਤੇ, ਕੀ ਬਈ ਫੋਨ ਕਿੱਥੋਂ ਕਿੱਥੋਂ ਨਹੀਂ ਫੋਨ ਆਇਆ। ਅੱਜ ਇੱਕ ਭਰਾ ਮੈਨੂੰ ਲੱਗਦਾ ਸਾਊਦੀ ਅਰੇਬੀਆ ਤੋਂ, ਪਤਾ ਨਹੀਂ ਕਿੱਥੋਂ ਲਾਈ ਬੈਠਾ ਸੀ ਉਹ, ਮੈਨੂੰ ਲੱਗਦਾ ਆਪਣੇ ਪਾਕਿਸਤਾਨ ਤੋਂ ਸੀਗਾ ਭਰਾ ਹਨਾ। ਤੇ ਪਾਕਿਸਤਾਨ ਵਾਲੇ ਵੀਰ ਵੀ ਆਪਣੇ ਗੁੱਡ ਆ ਬਈ ਹਨਾ, ਪਾਕਿਸਤਾਨ ਵਾਲੇ ਭਰਾਵਾਂ ਨੂੰ ਵੀ ਲਵ you ਆਪਣੇ ਵੱਲੋਂ, ਸਲਾਮ ਅਲੈਕੁਮ ਉਹਨਾਂ ਨੂੰ ਵੀ ਹਨਾ। ਤੇ ਸਿਰਾ ਬੰਦਾ ਪਾਕਿਸਤਾਨ ਵਾਲੇ ਆਪਣੇ ਯਾਰ ਯਾਰ ਮਿੱਤਰ ਉਹ। ਤੇ ਬਾਕੀ ਬਹੁਤ ਫੋਨ ਆਏ ਬਈ, ਬਹੁਤ ਜ਼ਿਆਦਾ ਨਜਾਇਜ਼ ਹੀ ਯਾਰ, ਇੰਨੇ ਜ਼ਿਆਦਾ ਫੋਨ ਆਏ, ਹਜੇ ਵੀ ਆਈ ਜਾਂਦੇ ਆ, ਹਜੇ ਵੀ ਪੜ੍ਹ ਪੜ੍ਹ ਕੇ ਲਾਈ ਜਾਂਦੇ ਨੰਬਰ, ਬਹੁਤ ਜ਼ਿਆਦਾ ਨਜਾਇਜ਼। ਦੱਸ ਵੀ ਨਹੀਂ ਸਕਦਾ ਤੁਹਾਨੂੰ ਵੀ ਕਿੰਨੇ ਅਨਨੋਨ ਨੰਬਰ ਰੋਜ਼ ਆਉਂਦੇ ਆ। ਚਲ ਕੋਈ ਦਿੱਕਤ ਨਹੀਂ, ਆਪਾਂ ਵਿਹਲੇ ਹੁੰਦੇ ਆ, ਚੱਕ ਕੇ ਗੱਲਾਂ ਬਾਤਾਂ ਮਾਰ ਲੈਂਦੇ ਆ। ਭਰਾ ਆਪਣੇ ਸਾਰੇ ਛੋਟੇ ਵੱਡੇ ਤੇ ਬਹੁਤ ਪਿਆਰ ਕਰਦੇ ਆ ਬਈ ਹਨਾ। ਇੰਨਾ ਡਿਜ਼ਰਵ ਤਾਂ ਕਰਦਾ ਨਹੀਂ ਵੈਸੇ ਮੈਂ, ਚਲੋ ਫਿਰ ਵੀ ਬਹੁਤ ਕਰਦੇ ਆ ਆਪਣਾ ਯਾਰ ਹਨਾ ਸਾਰੇ, ਛੋਟਾ ਭਰਾ ਮੰਨ ਕੇ ਜਾਂ ਵੱਡਾ ਭਰਾ ਮੰਨ ਕੇ ਕਿਵੇਂ ਰੱਖ ਲਓ। ਤੇ ਓਕੇ ਬ్రో, ਬਸ ਹਨਾ ਰਹਿੰਦੀ ਗੱਲ ਕੱਲ ਨੂੰ ਕਰਾਂਗੇ, ਕੱਲ ਨੂੰ ਦੇਖਦੇ ਆ ਯਾਰ। ਕੱਲ ਤੋਂ ਸੱਚੀ ਕੰਮ ਧੰਦੇ ਸਟਾਰਟ ਕਰਦੇ ਆ ਆਪਾਂ। ਕੱਲ ਤੋਂ ਆਪਾਂ ਕਦਾ ਜਾਲ ਰੰਗ ਕਰਨਾ, ਇੱਕ ਆਪਾਂ ਮਿੱਟੀ ਪਾਉਣੀ ਆ ਬਈ ਆਹ ਖੁੱਡੇ ਤੇ ਤੇ ਕੋਠੇ ਤੇ ਹਨਾ। ਤੇ ਕੁਛ ਇਹ ਮੋਟੇ ਮੋਟੇ ਜਿਹੇ ਕੰਮ ਆ, ਕੁਛ ਆਂਡਿਆਂ ਦੀ ਸੈਟਿੰਗ ਜੀ ਕਰਨੀ ਆ ਤੇ ਉਹਨਾਂ ਦੇ ਆਂਡਿਆਂ ਦੀ ਵੀ ਸੈਟਿੰਗ ਕਰਨੀ ਹਨਾ। ਕਰਦੇ ਆ ਕੱਲ ਤੋਂ ਕੁੱਲ ਮਿਲਾ ਕੇ ਕੰਮ ਧੰਦੇ ਸਟਾਰਟ ਆਪਾਂ ਬ్రో। ਤੇ ਓਕੇ ਜੀ, ਬਸ ਨਾ ਠੀਕ ਹੈ, ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ, ਲਵ you, ਕੱਲ ਨੂੰ ਮਿਲਦੇ ਆ। ਹਾਂਜੀ ਬਾਬਿਓ, ਬਲਜੀਤ ਨੇ ਫੇਰ ਉਠਾਤਾ, ਚੰਗੇ ਭਲੇ ਪਏ ਨੂੰ ਨਾ ਪਤੰਦਰ ਤੰਗ ਕਰਨੋਂ ਨਹੀਂ ਹਟਦੇਗੇ। ਕਹਿੰਦਾ ਕਿ ਮੈਂ ਟਰੈਕਟਰ ਲੈ ਕੇ ਆਉਣਾ ਤੇ ਤੂੰ ਬਾਹਰ ਖੋਲ ਕੇ ਰੱਖ, ਕਹਿੰਦਾ ਲੈ ਪਤੰਦਰ ਰਾਤ ਨੂੰ ਵੀ ਐਂ ਤੜਕੇ ਤਾਂ ਐਂ ਕਰਦਾ ਹੁੰਦਾ, ਤੜਕੇ ਵੀ ਤੂੰ ਟਰੈਕਟਰ ਲੈ ਕੇ ਆਉਂਦਾ ਜਦੋਂ ਮੋਟਰਸਾਈਕਲ, ਉਹ ਤਾਂ ਐਂ ਲੱਗਦਾ ਹੁੰਦਾ ਭੈਣ ਨੇ ਲਿਆ ਕੇ ਬੈੱਡ ਤੇ ਚੜਾਦਾ ਜਾਵਾਂ, ਜਦੋਂ ਕਰਦਾ ਨਾ ਸਟਾਰਟ ਸਾਰੀ ਨੀਂਦ ਖਰਾਬ ਕਰ ਦਿੰਦਾ। ਚਲੋ ਕੋਈ ਨਾ, ਚੱਲਦੇ ਆਂ ਬਾਹਰ ਬੂਰ ਖਲਾ ਕੇ ਟਰੈਕਟਰ ਲਵਾ ਲਗੇ ਅੰਦਰ। ਵੈਸੇ ਤਾਂ ਵਲੌਗ ਦੀ ਐਂਡਿੰਗ ਕਰਤੀ ਤੁਹਾਨੂੰ ਪਤਾ ਮੈਂ, ਪਰ ਕਿੱਥੇ ਭੈਣ ਨੇ ਜਿਹੜੀ ਕਲਪਨਾ ਕਰਮਾਂ 'ਚ ਲਿਖੀ ਆ ਆਪਣੇ, ਐਂ ਤਾਂ ਸਵਾਦ ਵੀ ਆਉਂਦਾ ਵੈਸੇ ਤਾਂ। ਚਲੋ ਵੱਧ ਗਿਆ ਹੁਣ, ਆ ਜਾਓ ਇੱਥੇ ਚਾਰ ਗੱਪ ਸੁਣਾ ਜਾਓ, ਬੈਠਾ ਬੈਠਣ ਨਾਲੇ ਆਪਾਂ ਛੱਡ ਦਿਆਂ ਕੋਈ, ਬਸ ਟਾਈਮ ਪਾਸ ਹੋਈ ਜਾਊਗਾ, ਅੱਧੀ ਰਾਤ ਕਰ ਦਾਂਗੇ ਜੀ ਬਸ ਗੱਲਾਂ ਬਾਤਾਂ ਜੀ। ਲਓ ਜੀ, ਬਲਜੀਤ ਵੀ ਪਹੁੰਚ ਗਿਆ ਵੀ। ਕਿਹੜਾ ਟਾਈਮ ਹੈ ਤੇਰਾ ਯਾਰ ਦੱਸੀ? ਹੈਂ, ਗਿਆਰਾਂ ਕੀ ਵਜੇ?
ਟਾਈਮ ਕੁਛ ਵੀ ਨਹੀਂ ਹੋਇਆ ਜੀ। ਯਾਰ
ਗਿਆਰਾਂ ਬਾਰਾਂ ਵਜੇ ਇਹ ਤਾਂ ਹੈ, ਟਰਾਲੀ ਡੱਟੀ ਫਿਰਦਾ ਹੈ
ਤੇ ਹੋਰ ਅੱਧੀ ਰਾਤ ਨੂੰ ਟਰਾਲੀ ਡੱਟਦੀ, ਇਹ ਭੂਤ ਵਾਲੇ ਖੂਹ ਵਾਲਾ ਹਿਸਾਬ ਹੁੰਦਾ ਸੀ, ਰਾਤ ਨੂੰ ਕੰਮ ਤੇ ਲਾ ਕੇ ਦਿਨੇ ਬੈਠੇ ਰਹੇ।
ਰਾਤ ਨੂੰ, ਜਿਵੇਂ ਭੂਤਾਂ ਨੇ ਖੂਹ ਤਿਆਰ ਕੀਤਾ ਸੀ ਭਗਤੇ ਭਾਈ, ਉਹ ਕੰਮ ਹੈ ਇਹ।
ਭਗਤੇ ਭਾਈ ਸਾਲਾ ਅਸੀਂ ਰਾਤ ਨੂੰ ਲਾਦੇ, ਰਾਤ ਨੂੰ ਟਰਾਲੀ ਭਰਤੀ ਦੋ ਘੰਟੇ ਦਿਨੇ ਬੈਠੇ ਰਹੇ, ਦਿਨੇ ਸਾਰਾ ਦਿਨ ਟਰਾਲੀ ਖਾਲੀ ਖੜੀ ਰਹੀ।
ਕਹਿੰਦੇ ਵੀ ਇਹ ਰਾਤ ਦਿਨੇ ਬੈਠੇ ਰਹੇ, ਬੜਾ ਉਹ ਪਤੰਦਰ ਨਾ ਯਾਰ ਇਹ ਵੀ ਨਹੀਂ ਸਹੀ ਹੈ। ਹੁਣ ਇਹ ਤੋਂ ਤੜਕੇ ਕੱਢਣ ਵੇਲੇ ਔਖੇ ਹੋਈ ਜਾਵਾਂਗੇ, ਬੈਗ ਤਾਂ ਨਿਕਲਦੀ ਨਹੀਂ ਸਿੱਧ ਨਿਕਲ ਕੱਢ ਦੇ।
ਕਿਉਂ ਨਹੀਂ ਨਿਕਲਦੀ? ਸਿੱਧੀ ਕੱਢ ਲਾਂਗੇ ਆਪਾਂ, ਇੱਥੋਂ ਮਾਰਾਂਗੇ ਬੈਕ ਕਰਕੇ ਸਿੱਧੀ ਕੱਢ ਦਾਂਗੇ।
ਠੀਕ ਹੈ, ਮੋਟਰਸਾਈਕਲ ਵੀ ਆ ਗਿਆ, ਦੇਖੋ ਗੱਡ ਖਾਨਾ ਹੀ ਗੱਡ ਖਾਨਾ। ਇਧਰ ਨਾਲ ਦੋ ਡੌਗੀ ਡਾਊਨ ਵੀ, ਸ਼ਿਕਾਰੀ ਵੀ, ਦੇਖੋ ਇਹ ਵੀ ਜ਼ਰੂਰੀ ਹੈ, ਸਾਰਿਆਂ ਦੀ ਮਸ਼ਹੂਰੀ ਕਰਨੀ ਜ਼ਰੂਰੀ ਹੈ ਨਾਲ ਨਾਲ।
ਸ਼ਿਕਾਰੀ।
ਬਾਕੀ ਓਕੇ ਰਿਪੋਰਟਾਂ।